ਇੱਕ ਪਰਿਵਾਰ ਦੇ ਜੀ ਦੀ ਮੌਤ ਹੋਈ ਹੈ, ਉਸ ਘਰੇ ਪਹੁੰਚਿਆ। ਰਾਤ ਗੁੰ***ਡਾਗਰਦੀ ਦਾ ਨੰਗਾ ਨਾਚ ਹੋਇਆ, ਉਸ ਪਰਿਵਾਰ ਦੇ ਘਰੇ ਆ ਪਹੁੰਚਿਆ ਜਿਸ ਪਰਿਵਾਰ ਦੇ ਜੀ ਦੀ ਇੱਕ ਮੌਤ ਹੋਈ ਹੈ। ਕੀ ਗੱਲਬਾਤ ਹੋਈ? ਕਿੰਨੇ ਕੁ ਵਜੇ ਦਾ ਟਾਈਮ ਸੀ ਭੈਣੇ?
10-11 ਵਜੇ ਦਾ ਸੀਗਾ 8:15 ਦਾ,
8:15 ਦਾ ਸੀ।
ਜੀ ਜੀ।
8:15 ਦਾ। ਤੇ ਦੁੱਧ ਲੈਣ ਘੱਲਿਆ ਸੀ, ਬੱਚੇ ਸੀਗੇ ਛੋਟੇ ਛੋਟੇ। ਮੈਂ ਕਿਹਾ ਦੁੱਧ ਦੋਜੀ ਦਾ ਟਾਈਮ ਹੋ ਗਿਆ, ਤੂੰ ਦੁੱਧ ਲਿਆ। ਉਹ ਤਾਂ ਘਰੇ ਸੀਗਾ ਉਸ ਟਾਈਮ ਵੀ ਲੜਾਈ ਲੜੂਈ ਚ ਹੈ ਨਹੀਂ ਸੀਗਾ।
ਹੂੰ ਹੂੰ ਹੂੰ
ਤੇ ਚਲੋ ਦੁੱਧ ਲੈਣ ਉੱਠ ਕੇ, ਦੁੱਧ ਲੈਣ ਗਏ ਨੂੰ ਉੱਥੇ ਢਾਹ ਲਿਆ ਉਹਨਾਂ ਨੇ ਜਾਣ ਸਾਰੀ ਵੀਰ ਜੀ।
ਹੂੰ
ਜਿਵੇਂ ਹੁਣ ਮੇਰਾ ਬੰਦਾ ਮਾਰਿਆ ਨਾ, ਮੈਂ ਤਾਂ ਬਰੋਬਰ ਮਾਰ ਕੇ ਫੇਰ ਸ਼ਿਕਾਰ ਕਰਨਾ, ਮੈਂ ਓਨਾ ਚਿਰ ਨਹੀਂ ਕੁਝ ਵੀ ਕਰ ਸਕਦੀ, ਮੇਰਾ ਕੋਈ ਨਹੀਂ ਬਸ।
ਬੰਦਾ ਸਾਡਾ ਗਊ ਵਰਗਾ ਸੀ ਵੀਰ ਸਾਡਾ।
ਹੂੰ। ਕਿੰਨੇ ਕੁ ਬੰਦੇ ਆਏ ਸੀ?
ਵਾਹਵਾ ਜਾਣੇ ਸੀ, ਉਹ ਤਾਂ 100 ਦੇ ਨੇੜੇ ਸੀ ਬਾਈ।
100 ਦੇ ਨੇੜ ਸੀ ਵੀਰ ਜੀ,
ਹਾਂ।
ਹੂੰ ਹੂੰ
100 ਦੇ ਨੇੜ ਸੀ ਉਹ ਤਾਂ, 100 ਦੇ ਨੇੜ ਸੀ। ਅਸੀਂ ਦੋਨੇ ਦਿਓਰ ਭਰਜਾਈ ਮਿਹਨਤ ਵੀ ਕੀਤੀ, ਪੈਰੀ ਚੁੰਨੀ ਵੀ ਰੱਖੀ।
ਹੂੰ। ਤੁਸੀਂ ਨਾਲ ਸੀ ਉਦੋਂ?
ਹਾਂ, ਅਸੀਂ ਨਾਲ ਸੀ।
ਹੂੰ
ਮੇਰਾ ਜੇਠ ਕਹਿੰਦਾ, ਤੂੰ ਕਹਿੰਦਾ ਭਰਜਾਈ ਘਰੇ ਚੱਲ, ਕਹਿੰਦਾ ਤੈਨੂੰ ਲੈ ਜਾਣਗੇ ਖਿੱਚ ਕੇ।
ਹੂੰ
ਮੈਂ ਕਿਹਾ ਮੈਨੂੰ ਨਹੀਂ ਖਿੱਚਦੇ, ਮੈਂ ਤੁਹਾਨੂੰ ਬਚਾਉਣੀ ਆ। ਕਿ ਅਸੀਂ ਦੋਨਾਂ ਦਿਓਰ ਭਰਜਾਈ ਨੇ ਹੱਥ ਬੰਨ੍ਹ ਲਏ, ਮੁੜ ਕੇ ਜੋੜ ਕੇ ਡਾਂਗਾ ਸਿਰ 'ਤੇ ਮੇਰੇ ਜੇਠ ਦੇ ਮਾਰੀਆਂ ਉਹਨਾਂ ਨੇ।
ਹੂੰ ਹੂੰ। ਤੁਹਾਡੇ ਸਾਹਮਣੇ?
ਹਾਂ, ਮੇਰੇ ਸਾਹਮਣੇ ਹੀ।
ਹੂੰ
ਤੇ ਮੁੜ ਕੇ ਉਹਦੇ ਘਰ ਵਾਲੀ ਥਾਣੇ ਦੇ ਤੇ ਸੋਨੀ ਦੇ ਤੇ ਮੰਧੋਲਿਆ ਮੈਨੂੰ ਨਾਲੇ ਦੇ ਵਿੱਚ।
ਹੂੰ। ਤੁਹਾਨੂੰ?
ਹਾਂਜੀ ਹਾਂ।
ਜੀ। ਤੁਹਾਡੀ ਕੀ ਉਹਨਾਂ ਨਾਲ ਦੁਸ਼ਮਣੀ ਸੀ, ਕੀ ਲੱਗਦਾ?
ਕੋਈ ਦੁਸ਼ਮਣੀ ਨਹੀਂ ਸੀ ਸਾਨੂੰ, ਦੁਸ਼ਮਣੀ ਦਾ ਹੀ ਨਹੀਂ ਪਤਾ ਸੀ ਸਾਨੂੰ ਤਾਂ ਵੀਰ ਜੀ ਵੀ ਕੀ ਦੁਸ਼ਮਣੀ ਜਵਾਕਾਂ ਦੀ ਪਹਿਲਾਂ ਦੀ ਦੁਸ਼ਮਣੀ ਆ ਕਿ ਹੁਣ ਦੀ ਦੁਸ਼ਮਣੀ ਆ।
ਹੂੰ ਹੂੰ
ਸਾਨੂੰ ਤਾਂ ਬਸ ਇਕੱਲਾ ਮਾਰੇ ਦਾ ਪਤਾ ਲੱਗਾ ਵੀ ਮੇਰਾ ਮੁੰਡਾ ਤੇ ਮੇਰਾ ਜੇਠ ਲਟਾ ਕੇ ਸੜਤਾ ਜਦੋਂ।
ਹੂੰ ਹੂੰ ਹੂੰ
ਹਾਂ, ਮੇਰੇ ਮੁੰਡੇ ਦੀ ਨੱਕ ਦੀ ਹੱਡੀ ਵੜਤੀ ਤੇ ਮੇਰੇ ਜੇਠ ਦੇ ਤਾਂ ਜਮਾਂ ਧੌਣ ਦਾ ਮਣਕੇ ਤੇ ਮਾਰੀ ਡਾਂਗ ਉਹਨੇ, ਦੋ ਵਾਰਾਂ ਮਾਰੀ, ਨਾਲ ਇੱਕ ਮੇਰੇ ਵੇਂਦੀ ਵੇਂਦੀ ਮਾਰੀ।
ਹੂੰ ਜੀ।
ਅਸੀਂ ਹੱਥ ਦੋਨੇ ਜੀ, ਦੋਨੇ ਦਰ ਭਰਜਾਈ ਬੰਨੀ ਬੈਠੇ ਆ ਅਸੀਂ।
ਹੂੰ ਹੂੰ
ਅਸੀਂ ਆਖਿਆ ਸਾਡਾ ਹੁਣ ਤੜਕੇ ਫੈਸਲਾ ਕਰ ਲਾਂਗੇ, ਬੰਦੇ ਇਕੱਠੇ ਕਰਕੇ, ਹੁਣ ਸਾਡਾ ਖਹਿੜਾ ਛੱਡ ਦੋ।
ਹੂੰ ਹੂੰ
ਪਰ ਉਹ ਆਂਹਦੇ ਤੁਹਾਡੀ ਲਾਸ਼ ਬਣਾ ਕੇ ਜਾਣੀ ਆ, ਸਾਨੂੰ ਐ ਬੋਲੇ ਉਹ।
ਹੂੰ। ਜੀ।
ਹਾਂ,
ਇਹ ਦੁੱਧ ਪਾਉਂਦੀ ਸੀ ਨਾ, ਇਕੱਠੇ ਸੀ ਨਾ ਕੋਲੇ ਫੇਰ ਵੀ।
ਉਹਨਾਂ ਦੀ ਮੌਤ ਫਿਰ ਉੱਥੇ ਮੌਕੇ ਤੇ ਹੋ ਗਈ ਜਾਂ ਉਹਨੂੰ ਜਦੋਂ ਲੈ ਕੇ?
ਉਹ ਨਾਲ ਦੀ ਨਾਲ ਹੀ ਮੌਤ ਹੋ ਗਈ ਉਹਦੀ ਤਾਂ, ਨਾਲ ਦੀ ਨਾਲ ਹੀ ਲਟਾਤਾ ਉਹ ਤਾਂ। ਜਦੋਂ ਡਾਂਗ ਉਹਨੇ ਮਾਰੀ, ਪਹਿਲਾਂ ਇੱਥੇ ਮਾਰੀ, ਫਿਰ ਇੱਥੇ ਮਣਕੇ ਤੇ ਮਾਰੀ ਉਹਨੇ, ਨਾਲ ਦੀ ਨਾਲ ਹੀ ਨੱਕ ਚੋਂ ਖੂਨ ਨਿਕਲਣ ਲੱਗ ਗਿਆ।
ਹੂੰ ਹੂੰ ਹੂੰ
ਸਾਰੇ ਹੁਮ ਹੁਮਾ ਕੇ ਤਾਂ ਉਹ ਚੱਕਣ ਲੱਗ ਗਏ ਉਹਨੂੰ, ਮੇਰੇ ਮੁੰਡੇ ਨੂੰ ਚੱਕਣ ਲੱਗ ਗਏ, ਮੇਰੇ ਜੇਠ ਨੂੰ ਚੱਕਣ ਲੱਗ ਗਏ।
ਹੂੰ
ਫਿਰ ਹੁੰਦੀ ਸੁੰਦੀ ਜਦੋਂ ਮੈਂ ਆਪਦੇ ਘਰ ਵਾਲੇ ਨੂੰ ਖਿੱਚਿਆ ਐਂ ਕਰਕੇ ਤੇ ਮੇਰੇ ਇੱਥੇ ਇੱਥੇ ਮਾਰ ਕੇ ਗਿਆ ਗੋਡੇ ਤੇ ਉਹ ਸੋਨੀ।
ਹੂੰ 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 ਹੂੰ।
ਸੋਨੀ ਕਹਿੰਦਾ ਅੱਜ ਤਾਂ ਜਿਹੜਾ ਕੋਈ ਆਇਆ ਬਲੇਟੀ ਚੱਲ, ਬਲੇਟੀ ਚੱਲ, ਉਹਨਾਂ ਨੂੰ ਮੁੰਡਿਆਂ ਨੂੰ ਕਹਿੰਦੇ।
ਬੰਦੇ ਸਿਆਣ ਚ ਆ ਤੁਹਾਡੇ?
ਹਾਂਜੀ, ਬੰਦੇ ਸਿਆਣ ਚ ਆ, ਪਿੰਡ ਦੇ ਆ ਸਾਡੇ।
ਹੂੰ। ਪਿੰਡ ਦੀ ਆ।
ਹਾਂ
ਅਸੀਂ ਨਾਂ ਲੈ ਕੇ ਬੋਲਾਂਗੇ ਬਾਈ ਮੂਹਰੇ।
ਅੱਗੇ ਆਓ ਮਾਤਾ, ਇੱਕ ਮਿੰਟ ਇੱਥੇ ਖੜ ਜਾ।
ਹਾਂ, ਮੇਰੀ ਸੱਸ ਆ।
ਹੂੰ
ਕੋਲੇ ਸਾਰੇ ਘਰ ਦੁੱਧ
ਹਾਂ
ਹੂੰ
ਇਕੱਠੇ ਪਾਉਂਦੇ ਆ, ਇਕੱਠੇ ਅਸੀਂ ਦੁੱਧ
ਹਾਂ ਵੀਰਾ, ਮੈਂ ਉੱਥੇ ਸੜਕ ਤੇ ਬੈਠੀ ਸੀ, ਸੜਕ ਤੇ ਬੈਠੀ ਸੀ।
ਹੂੰ
ਮੂਹਰੇ ਤਾਂ ਸੋਨੀ ਸੀ, ਮਗਰ ਥਾਣਾ ਸੀ, ਮਗਰ ਥਾਣੇ ਦੇ ਦੋ ਮੁੰਡੇ ਸੀ ਤੇ ਚੀਦੇ ਵਾਲੇ ਮੁੰਡਿਆਂ ਦਾ ਤਾਂ ਸਾਨੂੰ ਬਾਈ ਪਤਾ ਨਹੀਂ ਵੀ ਕਿੰਨੇ ਕੁ ਉਹਨਾਂ
ਹੂੰ ਹੂੰ
ਕਿੰਨੇ ਗੱਡੀਆਂ ਭਰ ਕੇ
ਦੇ ਨਾਲ ਸੀ।
ਹੂੰ
ਆਈਆਂ।
ਹੈਂ, ਅੱਛਾ, ਉਹਨਾਂ ਨੇ ਨਾ ਮੁੰਡਾ ਦੁੱਧ ਪਵਾਈ ਜਾਂਦਾ ਸੀ ਤੇ ਦੁੱਧ ਪਵਾਉਂਦੇ ਦੇ ਹੀ ਉਹਨੂੰ ਵੀ ਲਟਾਤਾ।
ਹੂੰ ਹੂੰ
ਅਸੀਂ ਦੂਰ ਸੀ, ਇਹ ਕੁੜੀ ਉੱਥੇ ਕੋਲੇ ਸੀਗੀ।
ਅਸੀਂ ਦਿਓਰ ਭਰਜਾਈ ਹੱਥ ਬੰਨੀ ਖੜੇ ਆ ਦੋਨੇ ਜਾਣੇ।
ਹਾਂ, ਮੌਕੇ ਤੇ ਜਮਾਂ ਕੋਲੇ ਸੀ।
ਮੌਕੇ ਤੇ ਸੀ ਨਾ, ਇਹ ਦੁੱਧ ਪਾਉਂਦੀ ਸੀ ਮੌਕੇ।
ਅਸੀਂ ਆਖਿਆ ਵੀ ਹੁਣ ਸਾਡਾ ਖਹਿੜਾ ਛੱਡ ਦੋ, ਅਸੀਂ ਤੜਕੇ ਫੈਸਲਾ ਕਰ ਲਾਂਗੇ ਬੰਦੇ ਇਕੱਠੇ ਕਰਕੇ।
ਹੂੰ ਹੂੰ
ਮੇਰੇ ਜੇਠ ਨੂੰ ਤਾਂ ਬਸ ਲਟਾ ਕੇ ਐ ਸੱਟ ਕੇ ਤੇ ਡਾਂਗ ਸੋਨੀ ਨੇ ਜ਼ੋਰ ਦੀ ਦੋਨਾਂ ਹੱਥਾਂ ਨਾਲ ਹੀ ਮਾਰੀ।
ਹੂੰ।
ਹਾਂ,
ਜਦੋਂ ਤੁਸੀਂ ਇੱਥੋਂ ਦੁੱਧ ਲੈਣ ਜਾਂਦੇ ਹੋ, ਅਗਲੇ ਮੋੜ ਤੇ ਜਾਂਦੇ ਦੁੱਧ ਲੈਣ?
ਉਹ ਸਾਡਾ ਘਰ ਉੱਥੇ ਮੋੜ ਤੇ।
ਉੱਥੇ ਲੜਾਈ ਹੋਈ ਤੁਹਾਡੀ?
ਇਹਨਾਂ ਦਾ ਤਾਂ ਬਾਈ ਘਰ ਸੀ, ਇਹਨਾਂ ਦਾ ਸਿਕੰਦਰ ਜਿਹੜਾ ਮੁੰਡਾ ਮਰਿਆ, ਉਹਨਾਂ ਦਾ ਇੱਥੇ ਘਰ ਸੀਗਾ ਤੇ ਉੱਥੋਂ ਦੁੱਧ ਪਾਉਣ ਜਾਂਦਾ
ਹੂੰ ਹੂੰ
ਉੱਥੋਂ ਦੁੱਧ ਪਾਉਣ ਮੋੜ ਤੇ ਜਾਂਦਾ
ਸੀਗਾ। ਹਾਂ, ਇਹਦਾ ਬਾਈ ਉਹ ਮਿੱਥ ਕੇ ਆਏ ਸੀਗੇ, ਉਹਨਾਂ ਨੇ ਬਾਹਰੋਂ ਬੰਦੇ ਮੰਗਾ ਕੇ ਮੁੰਡੇ ਦੀ ਮੌਤ ਕੀਤੀ ਆ।
ਹੂੰ ਹੂੰ
ਤੇ ਜਿਵੇਂ ਬਾਈ ਉਹ ਮੁੰਡੇ ਦੀ ਮੌਤ ਹੋਈ ਹੈ ਨਾ, ਅਸੀਂ ਉਵੇਂ ਹੀ ਵੀ ਉਹਨਾਂ ਦਾ ਚਾਰਜ ਲੈ ਕੇ ਵੀ ਅਸੀਂ ਉਹਨਾਂ ਚਿਕਰ ਸ਼ਿਕਾਰ ਨਹੀਂ ਹੋਣ ਦੇਣਾ, ਅਸੀਂ ਨਹੀਂ।
ਹੂੰ
ਪਰ ਸਾਡਾ 5 ਦਿਨ ਪਿਆ ਰਵੇ, 10 ਦਿਨ ਪਿਆ ਰਵੇ, ਤੇ ਪਰ ਅਸੀਂ ਸ਼ਿਕਾਰ ਨਹੀਂ ਹੋਣ ਦੇਣਾ, ਅਸੀਂ ਇਹਨਾਂ ਦਾ ਬਦਲਾ ਲੈ ਕੇ ਸ਼ਿਕਾਰ ਹੋਣ ਦੇਣਾ।
ਹੂੰ ਜਦੋਂ ਉੱਥੇ ਮੌਤ ਹੁੰਦੀ ਹੈ, ਥੋੜੀ ਲੜਾਈ ਹੁੰਦੀ ਹੈ ਮੋੜ ਤੇ, ਜਿਹੜੇ ਘਰਾਂ ਦੀ ਭੰਨ ਤੋੜ ਆ ਉਦੋਂ ਮਗਰੋਂ ਹੁੰਦੀ ਹੈ ਤਾਂ ਪਹਿਲਾਂ ਕਰ ਗਏ ਸੀ?
ਹਾਂਜੀ, ਉਦੋਂ ਵੀਰ ਜੀ ਮਗਰ ਦੀ ਹੁੰਦੀ ਆ। ਉਹਨੂੰ ਮੇਰੇ ਜੇਠ ਨੂੰ ਤੇ ਮੇਰੇ ਮੁੰਡੇ ਨੂੰ ਜਾ ਕੇ ਦਾਖਲ ਕਰਤਾ ਮੇਰੇ ਘਰ ਵਾਲੇ ਨੇ, ਮੇਰੇ ਜੇਠ ਦੇ ਮੁੰਡਿਆਂ ਨੇ, ਉਹਨੂੰ ਤਾਂ ਲੈ ਕੇ ਚੱਕ ਕੇ, ਮਗਰ ਉਹ ਗੱਡੀਆਂ ਭਰ ਕੇ ਆਈਆਂ।
ਹੂੰ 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 ਉਦੋਂ ਬਾਅਦ ਚ ਬੰਦੇ ਆਉਂਦੇ ਆ?
ਹਾਂ, ਉਦੋਂ ਬਾਅਦ ਚ ਬੰਦੇ ਫੇਰ ਆ ਗਏ, ਉਦੋਂ ਬਾਅਦ ਚ ਟਰਾਲ ਗੱਡੀ ਭਰ ਕੇ ਆਈਆਂ, ਫਿਰ ਦੋ ਮੋਟਰਸਾਈਕਲ ਆਏ, ਫਿਰ ਤਖਤੇ ਤੋੜਤੇ ਸਾਡੇ ਘਰ ਘਰ ਦੇ ਤਖਤੇ ਤੋੜ ਕੇ, ਫਿਰ ਕਹਿੰਦੇ ਆ ਜਾਓ ਚੂੜਿਓ, ਆ ਜਾਓ ਤੁਸੀਂ, ਤੁਹਾਡੀ ਕੁੜੀ ਦੇ ਨੰਦ ਲੈ ਲਗੇ, ਐਂ ਗਾਲਾਂ ਦੇ ਕੇ ਗਏ ਸਾਨੂੰ
ਹੂੰ ਹੂੰ ਹੂੰ
ਨਹੀਂ, ਜਿਹੜੇ ਜਿਹੜੇ ਦੂਜੀ ਧਿਰ ਹੈਗੀ ਹੈ ਉਹ ਤੁਹਾਨੂੰ ਗਾਲਾਂ ਕੱਢ ਰਿਹਾ, ਤੁਹਾਡੇ ਜਾਤੀ ਸੂਚਕ ਸ਼ਬਦ ਬੋਲ ਰਹੇ ਹੈ, ਇਹ ਮਤਲਬ ਉਹ ਵੀ ਇਸੇ ਜਾਤੀ ਨਾਲ ਹੀ ਸੰਬੰਧ ਰੱਖਦੇ ਜਾਂ ਕਿ ਹੋਰ?
ਵਾਧੂ। ਇਹਨਾਂ ਨਾਲ ਹੀ ਰੱਖਦੇ ਆਗੇ ਜਿਹੜੇ।
ਅੱਛਾ,
ਨਹੀਂ ਨਹੀਂ, ਤੁਹਾਡੇ ਭਾਈਚਾਰਾ ਹੀ ਆ
ਹਾਂ, ਇਕੱਠੇ
ਉਹ ਰਵਿਦਾਸੀਏ ਸਿੱਖ,
ਰਮਦਾਸੀਏ ਸਿੱਖ ਆ ਤਾਂ।
ਉਹ। ਰਮਦਾਸ ਕਿਸੇ
ਹਾਂ, ਉਹ ਰਮਦਾਸੀਏ ਸਿੱਖ।
ਐਮਐਲਏ ਦਾ ਕੀ ਸਹਿਯੋਗ ਰਿਹਾ ਵੀ ਐਮਐਲਏ ਨੇ ਕੋਈ ਤੁਹਾਡੀ ਮਦਦ ਵਾਸਤੇ ਗੱਲ ਕੀਤੀ ਕਿ ਕਿਤੇ ਨਾ ਕਿਤੇ ਐਮਐਲਏ ਵੀ ਆਪਣਾ ਜਿਹੜਾ ਕਿ ਪੱਲਾ ਝਾੜ ਰਿਹਾ?
ਹੁਣ ਤਾਂ ਕੱਲੇ ਅਸੀਂ ਬਿਆਨ ਦਿੱਤੇ ਆ, ਹਜੇ ਬਿਆਨ ਹੀ ਦਿੱਤੇ ਆ।
ਬਿਆਨ ਹੀ ਦਿੱਤੇ ਜੀ ਹਜੇ, ਕਾਰਵਾਈ ਕਰਨਗੇ।
ਜੇ ਹੁਣ ਕੁਛ ਕਰੂਗਾ, ਕਾਰਵਾਈ ਕਰੂਗਾ ਤਾਂ ਅਸੀਂ ਉਹਨੂੰ ਕਵਾਂਗੇ ਕੁਛ, ਤੇ ਜਿੰਨਾ ਚਿਰ ਕਾਰਵਾਈ ਨਹੀਂ ਕੀਤੀ ਅਸੀਂ ਸੰਸਕਾਰ ਹੋਣ ਹੀ ਨਹੀਂ ਦੇਣਾ ਉਹਨਾਂ ਚਿਰ।
ਹੂੰ ਹੂੰ
ਨਹੀਂ, ਪੁਲਿਸ ਨੇ ਤੁਹਾਡੇ ਹੁਣ ਬਿਆਨ ਦਰਜ ਕਰ ਲਏ ਸਾਰੇ?
ਹਾਂ ਹਾਂਜੀ, ਬਿਆਨ ਕਰ
ਹਾਂਜੀ ਹਾਂਜੀ,
ਤੇ ਬੰਦੇ ਅਰੈਸਟ ਹੋ ਗਏ ਕਿ ਨਹੀਂ?
ਬੰਦੇ ਰੈਸਟ ਕਰਨਗੇ, ਉਹ ਕਹਿੰਦੇ ਅਸੀਂ ਕਰਾਂਗੇ ਰੈਸਟ।
ਬੰਦੇ ਅਰੈਸਟ ਕਰਨਗੇ ਕਹਿੰਦੇ ਆ ਜੀ।
ਹੂੰ
ਜਿੰਨਾ ਚਿਰ ਉਹ ਫੜੇ ਨਹੀਂ ਜਾਂਦੇ ਉਹਨਾਂ ਚਿਰ ਅਸੀਂ ਸ਼ਿਕਾਰ ਹੀ ਨਹੀਂ ਕਰਨਾ।
ਹਾਂ, ਉਹਨਾਂ ਚਿਰ ਸੰਸਕਾਰ ਹੋਣ ਨਹੀਂ ਦੇਣਾ ਅਸੀਂ।
ਅਸੀਂ ਇਹ ਕਹਿੰਦੇ ਆ ਜੀ ਉਹਨਾਂ ਟਾਈਮ ਸੰਸਕਾਰ ਨਹੀਂ
ਹਾਂ
ਇੱਕ ਜਵਾਕਾਂ ਦੀ ਲੜਾਈ ਪਿੱਛੇ ਹੀ ਤੁਹਾਡਾ ਇੰਨਾ ਕਤਲਾਂ ਦੇ ਕੰਮ ਜਾ ਵੜਿਆ। ਚਲੋ ਤੁਹਾਡੇ ਤਾਂ ਜਵਾਕ ਲੜੇ ਸੀ, ਜਿਹੜੇ ਦੂਜੇ ਘਰਾਂ ਦੀ ਭੰਨ ਤੋੜ ਹੋਈ ਆ ਉਹਨਾਂ ਤੇ ਕੋਈ ਲੜਾਈ ਨਹੀਂ ਸੀ, ਉਹਨਾਂ ਦੇ ਵਿਚਾਰਿਆਂ ਦਾ ਕਸੂਰ ਹੀ ਕੋਈ ਨਹੀਂ ਸੀ।
ਹਾਂਜੀ, ਤਾਂ ਵੀਰ ਜੀ ਹੁਣ ਅਸੀਂ ਕੀ ਕਹਿ ਸਕਦੇ ਆਂਗੇ,
ਉਹ
ਹੂੰ
ਉਹ ਛਡਾਉਂਦੇ, ਚਲੋ
ਛਡਾਉਂਦੇ ਆਉਂਦੇ ਕਹਿੰਦੇ ਜੀ, ਛਡਾਉਂਦੇ
ਉਹ ਤੁਹਾਡੀ ਹਮਾਇਤ ਕਰਦੇ ਹੋਣੇ ਤਾਂ ਕਰਕੇ
ਕਹਿੰਦੇ ਸੀ
ਨਹੀਂ ਛਡਾਉਂਦੇ ਜੀ।
ਫਿਰ ਹੋਇਆ।
ਸਾਨੂੰ ਸਕੇ ਸੀ, ਸਾਡੇ ਸਕੇ ਸੀ, ਸਕੇ ਸੀ ਸਾਡੇ,
ਹੂੰ
ਕਿਉਂ ਬੰਦੇ ਸੀ
ਉਹਨਾਂ ਦੇ ਤਾਂ ਖੱਤ ਪੈ ਗਏ। ਉਹ ਸਾਡੀ ਮਦਦ ਕਰਦੇ ਸੀ ਵੀ ਇਹਨਾਂ ਨੂੰ ਤੁਸੀਂ ਤੜਕੇ ਬੰਦੇ ਇਕੱਠੇ ਕਰਕੇ ਆਪਾਂ ਨਵੇੜਾ ਕਰ ਲਾਂਗੇ, ਬੰਦੇ ਪੈ ਜਾਂਗੇ।
ਹੂੰ
ਪਰ ਉਹ ਉਹਨਾਂ ਨੂੰ ਵੀ ਨਹੀਂ ਐ ਕਹਿਣ ਦਿੰਦੇ ਸੀ ਵੀ ਇਹਨਾਂ ਨਾਲ ਨਵੇੜਾ ਕਰਨਾ। ਉਹ ਤਾਂ ਕਹਿੰਦੇ ਬਸ ਥਾਣਾ ਤੇ ਸੋਨੀ ਤਾਂ ਕਹਿੰਦੇ ਬਲੇਟੀ ਚਲੋ, ਜਿਹੜਾ ਮਰਜ਼ੀ ਆ ਜੇ ਇਹਨਾਂ ਦਾ।
ਇੱਕ ਬੁੜੀ ਦੀ ਨੱਕੀ ਬਾਂਹ ਭੰਨ ਗਏ ਉਧਰ,
ਹੂੰ ਹੂੰ
ਹਾਂ, ਬਲੇਟੀ ਚਲੋ।
ਇੱਕ ਸਿਰ ਪਾੜ ਗਏ ਮੁੰਡੇ ਦਾ।
ਇੱਕ ਢੱਕੀ ਬੁੜੀ ਦੀ ਬਾਂਹ ਭੰਨ ਕੇ, ਇੱਕ ਉਹਦੇ ਸਿਰ ਪਾਟ ਕੇ ਦੂਜੇ ਦਾ।
ਹੂੰ ਹੁਣ ਤੁਸੀਂ ਕੀ ਇਨਸਾਫ ਕੀ ਮੰਗਦੇ ਹੋ?
ਹਾਂ
ਇਨਸਾਫ ਦੀ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਕੁਛ ਨਹੀਂ ਜੀ ਚਾਹੀਦਾ, ਜਿੰਨਾ ਚਿਰ ਉਹਨਾਂ ਦਾ ਬੰਦਾ ਹਾਜ਼ਰ ਨਹੀਂ ਨਾ ਮਚਾਉਂਦੇ, ਸੀੜੀ ਬਣਾਉਂਦੇ, ਉਹਨਾਂ ਚਿਰ ਮੇਰਾ ਕੋਈ ਉਹ ਨਹੀਂਗਾ,
ਹੂੰ ਹੂੰ
ਹਾਂ, ਨਵੇੜਾ ਨਹੀਂ।
ਨਵੇੜਾ ਨਹੀਂ ਮੇਰਾ ਉਹਨਾਂ ਚਿਰ। ਭਲਾ ਮੇਰਾ 10 ਦਿਨ ਬੰਦਾ ਰੁਲੀ ਜਾਵੇ, ਰੋਲਣਾ ਤਾਂ ਹੁਣ ਹੈਗਾ ਹੀ ਆ, ਮਿੱਟੀ ਆ ਉਹ ਤੇ, ਪਰ ਮੈਂ ਉਹਨਾਂ ਚਿਰ ਕੁਛ ਨਹੀਂ ਕਰ ਸਕਦੀ, ਮੇਰਾ ਕੋਈ ਨਵੇੜਾ ਨਹੀਂਗਾ।
ਹੂੰ
ਜਿਵੇਂ ਮੇਰੇ ਬੱਚੇ ਰੋਲਦੇ ਛੱਡ ਗਏ ਨਾ, ਤੇ ਉਵੇਂ ਉਹਨਾਂ ਦੇ ਵੀ ਰੋਲਣ ਫੇਰ ਹੀ ਆ।
ਹੂੰ ਜੀ ਜੀ। ਜਿਹੜੇ ਬਾਈ ਦੀ ਮੌਤ ਹੋਈ ਹੈ ਉਹਦੀ ਉਮਰ ਕਿੰਨੀ ਕੁ ਸੀ?
45 ਕੁ ਸਾਲ ਦੀ ਹੋਊਗੀ। ਹਾਂ।
ਬੱਚੇ ਕਿੰਨੇ ਆ?
ਬੱਚੇ ਤਿੰਨ ਆ ਮੁੰਡੇ।
ਤਿੰਨ ਮੁੰਡੇ ਆ।
ਹਾਂ।
ਤੇ ਘਰ ਦੇ ਵਿੱਚ ਕਮਾਉਣ ਵਾਲਾ ਕੌਣ ਸੀ? ਉਹੀ ਸੀ?
ਕਮਾਉਣ ਵਾਲੇ ਤਾਂ ਸੀਗੇ ਹੀ, ਹੁਣ ਜਾਂਦੇ ਹੀ ਸੀ ਕੰਮ ਧੰਦੇ ਜੀ।
ਨਹੀਂ, ਆਪਾਂ ਕਹਿੰਦੇ ਕਮਾਊ ਉਹੀ ਸੀ ਘਰ ਦੇ ਵਿੱਚ, ਜਦੋਂ ਉਹਦੀ ਮੌਤ ਹੀ ਹੋ ਗਈ।
ਮੇਨ ਬੰਦਾ ਉਹੀ ਸੀਗਾ, ਕਬੀਲਦਾਰੀ ਸਾਰੀ ਉਸੇ ਤੇ ਹੀ ਸੀਗੀ। ਹਾਂ, ਤਾਂ ਹੀ ਸਾਰੀ ਕਬੀਲਦਾਰੀ ਉਸੇ ਤੇ ਸੀਗੀ। ਨਿੱਕੇ ਨਿੱਕੇ ਮੇਰੇ ਪੋਤੇ ਹੈਗੇ, ਸਾਰੀ ਕਬੀਲਦਾਰੀ ਉਸੇ ਤੇ ਸੀ। ਉਹਨਾਂ ਚਿਰ ਬਾਈ ਮੇਰਾ ਕੋਈ ਨਹੀਂ, ਬਸ ਗੱਲ ਹੀ
ਉਹਦਾ ਬੰਦਾ ਹੀ ਸਾਥ ਸੀਗਾ ਜੀ, ਮਤਲਬ ਜੇ ਕੋਈ ਮਾਰਨੀ ਵੀ ਸੀ ਗੱਲਬਾਤ, ਜੇ ਕੋਈ ਮੁੰਡੇ ਨਾਲ ਸੀਗੀ ਉਹਦੇ ਮਾਰ ਜਾਂਦੇ, ਉਹਨੂੰ ਸੱਟ ਜਾਂਦੇ, ਕੋਈ ਗੱਲ ਨਹੀਂ ਸੀਗੀ। ਉਹਦਾ ਬੰਦਾ ਹੀ ਸਾਥ ਸੀਗਾ ਜੀ। ਸਾਰੇ ਬੰਦੇ ਕਹੀ ਜਾਂਦੇ ਆ ਜੀ ਵੀ ਇਹ ਗਊ ਬੰਦਾ ਮਾਰਤਾ।
ਭਲਾ ਸਾਰੇ ਪਿੰਡ ਚੋਂ ਗਵਾਹੀ ਲੈ ਲਓ
ਤੁਹਾਡੇ ਪੋਤੇ ਜਿਹੜੇ ਤੁਹਾਡਾ ਪੋਤਾ ਤੁਸੀਂ ਦੱਸਦੇ ਛੋਟੇ, ਉਹਨਾਂ ਪਿੱਛੇ ਲੜਾਈ ਹੋਈ ਹੈ ਸਾਰੀ?
ਨਾ, ਉਹਨਾਂ ਪਿੱਛੇ ਨਹੀਂ, ਉਹ ਗੱਲ ਕਰਦੀ ਆ ਵੀ ਸਾਰੀ ਕਬੀਲਦਾਰੀ
ਨਹੀਂ, ਜਿਹੜੇ ਬੱਚਿਆਂ ਦੀ ਗੱਲ ਕਰ, ਤੁਹਾਡੇ ਪਰਿਵਾਰ ਦੇ ਮੈਂਬਰ ਸੀ ਉਹ ਜਿਹਨੇ ਲੜੇ ਆ? ਤੇ ਜਿਹੜੀ ਉਹ ਭੈਣ ਬੋਲ ਹੈ,
ਸੀ, ਇਹਦਾ ਵੀ ਛੋਟਾ ਬੇਟਾ ਸੀ, ਇਹਦਾ ਵੀ ਛੋਟਾ ਬੇਟਾ ਸੀਗਾ ਜਿੰਨਾਂ ਦੀ ਲੜਾਈ ਹੋਈ। ਤਾਂ ਜਮਾਂ ਹੀ ਛੋਟੇ ਛੋਟੇ ਆ, 14-14 ਸਾਲਾਂ ਦੇ ਆ ਜੀ ਜਿਹੜੇ ਲੜੇ ਹੈਗੇ, ਉਹਨਾਂ ਦੀ ਲੜਾਈ ਸੀਗੀ ਬਸ। ਉਹ ਤਾਂ ਸਾਡੀ ਗਲੀ 'ਚ ਵੀ ਗੁੰਡਾਗਰਦੀ ਕਰਕੇ ਗਏ, ਠਾਣਾ ਠਾਣੇ ਦੇ ਮੁੰਡੇ ਤੇ ਇੱਕ ਸੋਨੀ ਜਿਹੜਾ ਮਗਰ ਉਹ ਠਾਣਾ ਦੱਸਦਾ ਆ, ਉਹ ਮਗਰ ਵੜਦੇ ਆਏ ਸਾਰਿਆਂ ਨੂੰ, ਗੇਟ ਗੂਟ ਸਾਰਿਆਂ ਦੇ।
ਮਗਰੋਂ ਵੀ ਘਰੇ
ਸਾਡੇ ਅਸੀਂ ਤਾਂ ਬੱਚਿਆਂ ਨੂੰ ਆਪਦੇ ਨੂੰ ਬਚਾ ਕੇ ਹੀ ਕੋਠਿਆਂ ਤੇ ਚੜ ਗਈਆਂ ਲੈ ਕੇ। ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਵੀਰ ਜੀ, ਰਾਤ ਸਾਰੇ ਪਿੰਡ ਨੂੰ ਮਾਰਨ ਲੱਗੋ। ਹਾਂ, ਵੜਦੇ ਤੁਰੇ ਉਹ ਠਾਣਾ ਕਹਿੰਦਾ।
ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ, ਡਲੇ ਚੱਲ ਰਹੇ ਸੀ, ਗੇਟ ਭੰਨ ਰਹੇ ਸੀ, ਉਦੋਂ ਲੱਗਦਾ ਸੀ ਵੀ ਬਚ ਜੋ ਬਚੀਦਾ ਤਾਂ ਨਹੀਂ ਤਾਂ ਜਿਹੜਾ ਵੀ ਮੂਹਰੇ ਆ ਗਿਆ।
ਹਾਂਜੀ, ਤਾਂ ਕੋਠਿਆਂ ਤੇ ਸਰ ਸਾਰੇ ਅਸੀਂ ਤਾਂ ਕੋਠਿਆਂ ਤੇ ਚੜੇ ਹੋਏ ਸੀ।
ਕੋਠਿਆਂ ਤੇ ਹੀ ਸੀ ਸਰ।
ਹਾਂਜੀ।
ਨਹੀਂ ਜੀ, ਹਾਂਜੀ,
ਆਸ ਹੀ ਨਹੀਂ ਸੀ ਬਚਣ ਦੀ।
ਆਸ ਮੇਰੇ ਹੈ ਨਹੀਂ ਸੀ ਵੀ।
ਨਹੀਂ ਜੀ, ਮਸਾਂ ਬੱਚੇ ਲੁਕੋਏ, ਤੂੜੀਆਂ ਤੰਦਾਂ 'ਚ ਲੁਕੋਏ ਬੱਚੇ ਜੀ। ਹਾਂਜੀ ਹਾਂ।
ਤੂੜੀ ਵਾਲੇ ਦੇ ਵਿੱਚ ਕਹਿੰਦੇ ਬਾਈ ਪਹਿਲਾਂ ਵੀ ਦੱਸ ਗਿਆ ਹੈ, ਤੂੜੀ ਵਾਲੇ ਕੋਠਾਂ ਦੇ ਵਿੱਚ ਅਸੀਂ ਵੜ ਕੇ ਜਾਨ ਬਚਾਈ ਆ।
ਹਾਂਜੀ ਹਾਂਜੀ ਹਾਂ। ਮੇਰਾ ਮੋਟਰਸਾਈਕਲ ਭੰਨ ਗਏ ਜੀ, ਮੇਰਾ ਘਰ ਵਾਲਾ ਕੰਧ ਟੱਪ ਕੇ ਗਿਆ ਜੀ ਗਵਾਂਢੀਆਂ ਦੇ ਘਰੇ, ਸੁੱਤਾ ਪਿਆ ਸੀਗਾ ਹਾਂਜੀ,
ਜੀ।
ਮਾਰਨ ਵੜੇ ਸੀ ਕੰਧ ਟੱਪ ਕੇ ਵੜ ਗਿਆ।
ਹਾਂ
ਤੇ ਮੈਂ ਛੋਟੇ ਛੋਟੇ ਬੱਚੇ ਲੈ ਕੇ ਇੱਥੇ ਵੀ ਆ ਗਏ, ਉਦੋਂ ਬਾਅਦ ਚ ਵੀ ਆ ਗਏ, ਤੇ ਛੋਟੇ ਛੋਟੇ ਬੱਚੇ ਲੈ ਕੇ ਮੈਂ ਗਵਾਂਢੀਆਂ ਦੇ ਘਰੇ ਜਾ ਕੇ ਤੇ ਫੇਰ ਦਵਾ ਦਵ ਜਾ ਕੇ ਵੜੀਆਂ ਸੀ ਨੌ ਸੱਸ ਅਸੀਂ। ਅਸੀਂ ਕਿਹਾ ਆਪਣੇ ਵੀ ਨਾ ਸੱਟਾਂ ਮਾਰ ਜਾਣ, ਜਵਾਕਾਂ ਦੇ ਵੀ ਨਾ ਮਾਰ ਜਾਣ, ਆਪਾਂ ਤਾਂ ਨਿਕਲ ਚੱਲ ਗਏ ਕਿਸੇ ਪਾਸੇ। ਤੇ ਫੇਰ ਵੀ ਉਹ ਇੱਥੋਂ ਤੱਕ ਆ ਗਏ, ਘਰ ਤੱਕ ਵੇਲਾ।
ਸਿਕੰਦਰ ਨੂੰ ਮਾਰ ਕੇ ਵੀ ਵੀਰ ਜੀ ਘਰ ਤੀਕ ਆ ਗਏ।
ਘਰ ਤੀਕ ਆ ਗਏ।
ਸਿਕੰਦਰ ਨੂੰ ਮਾਰ ਕੇ ਵੀ ਘਰ ਤੀਕ ਆ ਗਏ ਵੀ ਮਤਲਬ ਇਹ ਬੱਚਿਆਂ ਨੂੰ ਮਾਰਨ ਦਾ ਹੀ ਕੰਮ ਸੀ ਵੀ ਦੁਬਾਰੇ ਫੇਰ ਮਾਰ ਗਏ ਸੀ।
ਜਦੋਂ ਉਹਨਾਂ ਨੂੰ ਉੱਥੇ ਮੋੜ ਤੇ ਤੁਸੀਂ ਦੱਸ ਮੋੜ ਤੇ ਉਹਦੀ ਮੌਤ ਹੋ ਗਈ ਉੱਥੇ, ਉਸ ਤੋਂ ਬਾਅਦ ਭੰਨ ਤੋੜ ਹੋਈ ਤੁਹਾਡੀ ਵੀ ਉਹ ਡਰੇ ਨਹੀਂ ਇਹ।
ਸਿਕੰਦਰ ਨੂੰ ਲੈ ਗਏ ਸੀਗੇ ਉੱਥੇ ਮੋਗੇ ਚੱਕ ਕੇ
ਇਹ ਤੋਂ ਬਾਅਦ ਹੀ ਕੋਠਿਆਂ ਤੇ ਸਾਰੇ ਚੜੇ ਵੀ ਮਾਰ ਨਾ ਦੇਣ।
ਮੂਹਰੇ ਠਾਣਾ ਸੀ,
ਬਹੁਤ 50-60 ਜਾਣੇ ਸੀ ਉਹ,
ਤੇ ਇੱਕ ਸੋਨੀ ਸੀਗਾ, ਤਿੰਨੇ ਮੂਹਰੇ ਸੀ ਚਾਰੇ ਉਹ, ਤੇ ਮਗਰ ਮੰਡੀਰ ਸੀ ਉਹਦੇ। ਹਾਂ, ਆ ਵੀ ਘਰ ਆ, ਆ ਵੀ ਘਰ ਆ, ਆ ਵੀ ਘਰ ਆ, ਐ ਕਹਿੰਦੇ ਆਏ ਬਸ।
ਦੱਸਦੇ ਆਏ, ਬੇਗਨਾਹਾਂ ਨੂੰ ਵੀ ਮਾਰਿਆ ਉਹਨਾਂ ਨੇ, ਗੇਟ ਭੰਨ ਤੋੜ ਕੀਤੀ ਆ।
ਦੱਸਦੇ ਆਏ। ਵਸਾਉਣਾ ਹੀ ਆ ਤੇ 70 ਵਸਾ ਤੇ
ਨਾਲੇ ਗਾਲੀ ਗਲੋਚ ਚੂੜੇ ਦੀ ਕੀਤੀ ਵੀ ਚੂੜੇ ਨਿਕਲੋ ਬਾਹਰ।
6 ਜਣੇ ਸਾਡੇ ਦਾਖਲ ਆ ਬਾਈ ਜੀ।
ਛੇ ਜਣੇ ਆ ਦਾਖਲ ਸਾਡੇ ਵਾਲੇ।
ਘਰ ਦੇ ਘਰ ਦੇ ਹੀ ਦਾਖਲ ਆ ਵਿਚਾਰਿਆਂ ਦੇ। ਇੱਕ ਤਾਂ ਉਹੀ ਗੱਲ ਆ, ਵਿਚਾਰਾ ਲਾਸ਼ ਹੀ ਵਿਛਾਤੀ ਇੱਕ ਦੀ ਤਾਂ। ਫਿਰ ਇਹਨਾਂ ਦਾ ਕਿੱਥੇ ਜੀਣਾਗਾ ਜੇ ਇੰਨਾ ਪਰਿਵਾਰ ਸਾਰਾ ਵੱਢਿਆ ਟੁੱਕਿਆ ਪਿਆਗਾ? ਫਿਰ ਇਹਨਾਂ ਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾਗਾ।
ਮੇਨ ਬੰਦਾ ਸੀਗਾ ਜੀ।
ਹਾਂ, ਲਾਈਟ ਬੰਦ ਕੀਤੀ ਫਿਰ ਉਹਨਾਂ ਨੇ, ਜਾਣ ਲੱਗਿਆ ਨੇ ਭੰਨ ਤੋੜ, ਮੀਟਰ ਭੰਨ ਕੇ ਗਏ ਆ, ਲਾਈਟ ਤੇ ਸੰਗਲ ਸੱਟ ਕੇ ਲਾਈਟ ਤੋੜੀ ਹੈਗੀ।
ਵੀ ਸਾਨੂੰ ਸਿਆਣ ਨਾ ਆ ਜੇ।
ਹਾਂ, ਵੀ ਸਾਡੀ ਸਿਆਣ ਨਾ ਆ ਜਾਵੇ। ਸਿਆਣ ਸਾਨੂੰ ਸਾਡੇ ਪਿੰਡ ਦੇ ਬੰਦਿਆਂ ਦੀ ਹੈਗੀ, ਬਾਹਰਲਿਆਂ ਦੀ ਵਿਸਾਖ ਦੀ ਹੈ ਹੀ ਨਹੀਂਗੀ। ਜਿਨ੍ਹਾਂ ਨੇ ਸੱਦੇ ਉਹ ਤਾਂ ਸਾਡੇ ਅੱਖਾਂ ਦੇ ਮੂਹਰੇ ਹੈਗੇ। ਜਿਹੜੇ ਅਸੀਂ ਗਲੀ ਦੇ ਵਿੱਚ ਭੰਨ ਤੋੜ ਕਰਦੇ ਵੇਖੋ ਤਾਂ ਸਾਡੇ ਮੂਹਰੇ ਅੱਖਾਂ ਦੇ। ਉਹ ਤਾਂ ਨਹੀਂ ਕਿਧਰੇ ਬਚ ਸਕਦੇਗੇ, ਪਿੰਡ ਨਹੀਂ ਵੜ ਸਕਦੇਗੇ ਹੁਣ ਉਹ। ਹੁਣ ਤਾਂ ਘਰੇ ਉਹਨਾਂ ਦੇ ਜਿੰਦੇ ਹੀ ਲੱਗਣਗੇ ਬਸ। ਅਸੀਂ ਸਾਰੇ ਇੱਕ ਪਾਸੇ ਹੀ, ਅਸੀਂ 600 400 ਘਰ ਆ ਰਮਦਾਸ ਕੇ ਚੱਕ, ਅਸੀਂ 600, ਅਸੀਂ ਇੱਕ ਪਾਸੇ ਹੋ ਜਾਣਾ ਸਾਰਿਆਂ ਨੇ।
ਪਤਾ ਹੀ ਨਹੀਂ ਸੀ।
ਹਾਂ, ਹੁਣ ਅਸੀਂ ਇਹਨਾਂ ਵੱਲ ਦੇ ਹੀ ਆਗੇ, ਏਕਾ ਕਰਾਂਗੇ ਅਸੀਂ ਹੁਣ।
ਗੱਲ ਹੋਣੀ ਸੀ।
ਜਦੋਂ ਇੱਥੇ ਪੁਲਿਸ ਆਉਂਦੀ ਹੈ, ਪੁਲਿਸ ਨੂੰ ਤੁਸੀਂ ਸਾਰੀ ਇਹ ਘਟਨਾ ਬਾਰੇ ਦੱਸਿਆ, ਇੰਨੇ ਬੰਦੇ ਸੀ, ਆਹ ਗੱਲ ਆ, ਇਸ ਤਰ੍ਹਾਂ ਹੋਇਆ?
ਬਿਆਨ ਹੋਏ ਵੇ ਸਾਡੇ ਸਰ, ਸਾਰਿਆਂ ਦੇ ਬਿਆਨ ਹੋਏ ਵੇ ਆਗੇ ਵੀ ਇੰਨੇ ਬੰਦੇ ਸੀਗੇ, ਇੰਨੇ ਉਹਨਾਂ ਕੋਲੇ ਗੜਾਲੀਆਂ ਲਾਈਆਂ ਵੀਆਂ ਸੀਗੀਆਂ ਡੰਡਿਆਂ ਦੇ ਵਿੱਚ, ਲੋਹਿਆਂ ਦੇ ਵਿੱਚ, ਉਹ ਘਕਾਉਂਦੇ ਹੀ ਤੁਰੇ, ਦਾਅ ਸੀ, ਕਿਰਪਾਨਾਂ ਸੀ, ਰਿਵਾਲਵਰ ਵੀ ਸੀਗੇ, ਸਾਰਾ ਕੁਝ, ਸਾਰੇ ਹਥਿਆਰ ਸੀ, ਫੈਰ ਕੀਤੇ ਉਹਨਾਂ ਨੇ ਆ ਕੇ ਇੱਥੇ। ਹਾਂ, ਗੱਡੀਆਂ ਭਰ ਭਰ ਕੇ ਉਹਨਾਂ ਨੇ ਲਿਆਂਦੀਆਂ ਰਿਵਾਲਵਰਾਂ ਦੀਆਂ, ਸਾਰੇ ਕਾਸੇ ਦੀਆਂ।
ਬਾਈ, ਉਹਨਾਂ ਨੇ ਪਹਿਲਾਂ ਫੈਲ ਕੀਤੇ ਘਰੇ ਆ, ਇੱਥੇ ਆ ਕੇ ਦੋ ਫੈਲ ਕਰਕੇ ਨਾ ਤੇ ਫੇਰ ਘਰਾਂ 'ਚ ਵੜੇ ਆ। ਜਿਹੜੇ ਮਗਰੋਂ ਮਾਰਨ, ਮੁੰਡੇ ਦੇ ਮਾਰਨ ਤੋਂ ਮਗਰੋਂ ਬੰਦੇ ਆਏ ਆ, ਉਹਨਾਂ ਨੇ ਬਾਈ ਕੋਈ ਸ਼ੱਕ ਨਹੀਂ ਛੱਡੀ। ਪਰ ਅਸੀਂ ਆਏ ਹੁਣ ਕਹਿੰਦੇ ਆ ਵੀ ਉਹਨਾਂ ਜਿੰਨਾ ਚਿਰ ਅਸੀਂ ਥਾਣੇ ਦਾ ਤੇ ਸੋਨੀ ਦਾ ਬਦਲਾ ਨਹੀਂ ਲੈਂਦੇ, ਉਹਨਾਂ ਚਿਰ ਅਸੀਂ ਸ਼ਿਕਾਰ ਨਹੀਂ ਕਰਦੇ। ਹਾਂ, ਪਰ ਸਾਡਾ 5 ਦਿਨ ਪਿਆ ਰਵੇ, ਭਲਾ 10 ਦਿਨ ਪਿਆ ਰਵੇ, ਮੈਂ ਸਾਡੇ ਤੇ ਇਹੀ ਤੁਹਾਡੇ ਮੂਹਰੇ ਬਸ ਇਹੀ ਬੇਨਤੀ।
ਥਾਣਾ ਹਾਜ਼ਰ ਹੋ ਜੇ ਸਾਡੇ ਬਸ। ਜਿੱਦੇ ਸਾਨੂੰ ਸੋਨੀ ਤੇ ਥਾਣਾ ਹਾਜ਼ਰ ਹੋ ਗਿਆ, ਅਸੀਂ ਉਹਦੇ ਲਾਸ਼ ਮਚਾਉਣੀ ਆਪਦੀ, ਨਹੀਂ ਮਚਾਉਣੀ ਨਹੀਂ ਅਸੀਂ। ਬਸ ਸਾਡਾ ਇਹੀ ਬਿਆਨ ਹੈਗਾ ਹਾਂ।
ਜੀ।